ਹਾਂਜੀ, ਰਾਤ ਅਸੀਂ ਇਸ ਹੋਟਲ ਵਿੱਚ ਠਹਿਰੇ ਸੀਗੇ। ਇਹਦਾ ਆਲੇ ਦੁਆਲੇ ਦਾ ਵਿਊ ਤੁਹਾਨੂੰ ਡਰੋਨ ਰਾਹੀਂ ਦਿਖਾਉਂਦੇ ਆ, ਦੇਖੋ ਤੇ ਨਜ਼ਾਰੇ ਲਓ। ਲਓ ਜੀ, ਅੱਜ ਦੂਜੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਆ। ਅੱਜ ਅੱਗੇ ਜਾਵਾਂਗੇ ਘੁੰਮਣ ਤੇ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਕਿੱਥੇ ਜਾ ਰਹੇ ਹਾਂ। ਹਾਂਜੀ, ਜੇ ਤੁਹਾਨੂੰ ਵਲੌਗ ਸੋਹਣੇ ਲੱਗ ਰਹੇ ਨੇ ਤੇ ਇਹਨੂੰ ਕਰ ਲਓ ਸਬਸਕ੍ਰਾਈਬ ਚੈਨਲ ਨੂੰ, ਸ਼ੇਅਰ ਕਰੋ ਵੱਧ ਤੋਂ ਵੱਧ, ਲਾਈਕ ਕਰੋ, ਕਮੈਂਟ ਕਰੋ, ਵਧੀਆ ਵਧੀਆ ਕਮੈਂਟ ਕਰੋ। ਤੁਹਾਨੂੰ ਹੋਰ ਵੀ ਵਧੀਆ ਵਧੀਆ ਵਿਊ ਦਿਖਾਵਾਂਗੇ। ਚੱਲਦੇ ਹਾਂ ਅੱਗੇ Pehalgam ਨੂੰ। ਕਹਿੰਦੇ ਕਿੱਥੇ ਆ ਗਏ? ਜੰਨਤ 'ਚ ਆ ਗਏ। Kashmir ਤਾਂ ਨਿਰੀ ਜੰਨਤ ਆ। ਆਹ ਰਾਤ ਵਾਲਾ ਜਾਮ ਫੇਰ ਲੱਗ ਗਿਆ ਯਾਰ ਇੱਥੇ। ਰਾਤ ਇੱਥੋਂ ਵਾਪਸ ਮੁੜੇ ਸੀ ਅਸੀਂ, 7 ਕਿਲੋਮੀਟਰ ਦਾ ਜਾਮ ਲੱਗਾ ਸੀ। Pehalgam ਦਾ ਰਸਤਾ ਇਹ, ਤੇ ਇੱਧਰ ਜਾਂਦੇ ਆ ਅਮਰਨਾਥ ਯਾਤਰਾ ਨੂੰ ਜਾਂਦੇ ਨੇ ਲੋਕ, ਤਾਂ ਕਰਕੇ ਰਸ਼ ਹੈ।
ਸਿੱਧਾ ਚਲੋ, ਸਿੱਧਾ।
ਇਹ ਹੈ ਜੀ Pehalgam city. ਇੱਥੋਂ ਅੱਗੇ ਜਾਵਾਂਗੇ ਘੁੰਮਣ ਥੋੜ੍ਹਾ ਜਿਹਾ ਹੋਰ ਅੱਗੇ betaab Valley Pehalgam, ਉਹਦੇ ਬਹੁਤ ਸੋਹਣੇ ਵਿਊ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੈਦਰ ਵੀ ਬਹੁਤ ਸੋਹਣਾ ਹੋਇਆ ਹੋਇਆ, ਫੁੱਲ ਨਜ਼ਾਰੇ ਆ ਰਹੇ ਨੇ ਫੁੱਲ। ਹਾਂਜੀ, ਹੁਣ Pehalgam ਆ ਅਸੀਂ, ਹੁਣ ਸਾਗਰ ਰਤਨਾ ਚੱਲੇ ਆ ਖਾਣ। ਹਾਂਜੀ, ਦੱਸੋ ਇਹਦੇ ਬਾਰੇ।
ਅਸੀਂ ਸਵੇਰ ਦੇ ਹੁਣ ਆਏ ਆ, ਆਣ ਕੇ ਪ੍ਰਸ਼ਾਦਾ ਛਕਣ ਲੱਗੇ ਆ ਇੱਥੇ Pehalgam ਆ। ਸਾਗਰ ਰਤਨਾ ਦੇ ਬੜਾ ਸੋਹਣਾ, ਬਹੁਤ ਸੋਹਣਾ ਬਣਿਆ ਸਭ ਕੁਝ, ਆਨੰਦ ਆ ਇੱਥੇ।
ਕਿੰਨਾ ਸੋਹਣਾ।
ਆ ਸਾਡੇ ਫਰੈਂਡਸ ਸਵੇਰ ਦੇ ਭੁੱਖੇ ਨੇ ਤੇ ਹੁਣ ਪ੍ਰਸ਼ਾਦਾ ਛਕਣ ਲੱਗੇ ਨੇ।
ਹੁਣ ਟਿਕਾਣਾ ਲੱਭਿਆ।
ਹੁਣ ਮਜ਼ਾ ਆ ਜਾਏਗਾ। ਬਹੁਤ ਮਜ਼ਾ ਆਏਗਾ। ਪ੍ਰਸ਼ਾਦਾ ਛਕ ਕੇ ਅਸੀਂ ਅੱਗੇ ਰਵਾਨਗੀ ਕਰਾਂਗੇ। ਬਹੁਤ ਸੋਹਣਾ ਬਣਿਆ ਸਾਰਾ।
ਸੋਹਣਾ ਬਣਿਆ।
ਤੁਸੀਂ ਵੇਖੋ ਕਿੱਡਾ ਸੋਹਣਾ।
इसमें पूड़ी की जगह रोटी कर दो, ठीक है?
अभी हम खाना खा रहे हैं जी।
ਹਾਂਜੀ, ਖਾਣਾ ਖੂਣਾ ਖਾ ਹੋ ਗਿਆ, ਖਾਣੇ ਤੋਂ ਹੋ ਗਏ ਵਿਹਲੇ ਤੇ ਹੁਣ ਚੱਲੇ ਆ ਅੱਗੇ ਬੇਤਾਬ Valley. ਆ ਦੇਖ ਲਓ ਥੋੜ੍ਹਾ ਜਿਹਾ ਵਿਊ Pehalgam ਸ਼ਹਿਰ ਦਾ।
ਇਹ ਗੋਪੀ ਬਹੁਤ ਥੋੜੀ ਜਿਹੀ ਕਰ ਨਾ ਤਾਂ ਉਹਨਾਂ ਨੇ।
ਅਸੀਂ ਤਾਂ ਆਪਦੇ ਵੀਰੇ ਦਿਹਾੜੀ ਦੇ ਸ਼ਾਮ ਨੂੰ ਪੂਰੇ ਦੇ ਗਏ ਆ।
ਹਾਂ ਗੋਪੀ, ਕੀ ਚੱਲ ਰਿਹਾ?
ਸਾਰੇ ਜਾਂਦੇ ਪਰ ਪੈਸਾ ਨਹੀਂ ਪੂਰਾ ਹੋਣ ਡਿਆ।
ਕੀ ਚੱਲ ਰਿਹਾ ਤੁਹਾਡੀ ਗੱਡੀ 'ਚ?
ਜਿਹਦੇ ਪੂਰੇ ਹੋਣੇ ਆ ਦੋਨਾਂ ਦੇ ਰਹਿੰਦੇ ਆ, ਇਹਨਾਂ ਤੋਂ ਲਓ।
ਇਹਨਾਂ ਦੇ ਆਂਦਾ ਮੇਰਾ।
ਇਹ ਆ ਗਈ ਹੈ ਜੀ ਬੇਤਾਬ Valley. ਇਹ ਉਹਦੀ ਪਾਰਕਿੰਗ ਹੈ, ਪੂਰੀ ਫੁੱਲ ਆ, ਉੱਤੇ ਲਾਈਨਾਂ ਲੱਗੀਆਂ ਗੱਡੀਆਂ ਦੀਆਂ।
ਅਸੀਂ ਨਾ ਜੱਗੀ, ਗੋਬਿੰਦ, ਮੈਂ, ਮਨਪ੍ਰੀਤ ਤੇ ਨਾਲ ਇਹ ਇਕੱਲੇ ਆਏ ਬੇਤਾਬ Valley. ਇਹ ਸਾਰੇ ਜੱਗੀ ਕਹਿੰਦਾ ਵਾਕ ਟਰੈਕ ਕਰਨੀ, ਵਾਕ ਕਰਨੀ ਆ। ਅਸੀਂ ਨਾ ਇੱਥੋਂ ਕੰਧ ਟੱਪ ਕੇ ਨਾ ਜਾਲੀ ਪਰਲੇ ਬੰਨਿਓ ਸਾਹਮਣੇ ਉੱਪਰ ਤੁਰ ਗਏ। ਚਲੋ ਸਭ ਤੋਂ ਪਿੱਛੇ ਜੱਗੀ, ਉਹ ਤੋਂ।
ਚੜ੍ਹ।
ਤੁਹਾਡਾ ਚੈਨਲ ਹੈਗਾ?
ਹਾਂਜੀ ਹਾਂਜੀ।
ਅੱਛਾ।
ਤੈਨੂੰ ਵਿਊ ਦਿਖਾਵਾਂਗੇ ਨਾ, ਇੱਧਰ ਆ, ਐਵੇਂ ਜਿੱਥੇ ਜੀ ਕਰਦਾ ਉੱਥੇ ਖੜ ਜਾਂਦੇ।
ਕੌਣ?
ਓ ਇੱਥੇ ਆ, ਓਏ ਇੱਧਰ ਆ। ਓ ਇੱਥੇ ਆ।
इसको बोलते हैं betaab Valley.
ਏ ਕੀ ਹਾਲ ਏ?
ਆਪਣੇ ਸੁਝਾਅ ਦੇ।
ਸੁਝਾਅ ਇਹ ਨੇ ਜੀ, ਅਸੀਂ ਆ ਬਹੁਤ ਘੁੰਮ ਰਹੇ ਆ, ਬੜੇ ਆਨੰਦ ਲੈ ਰਹੇ ਆ। ਅਸੀਂ ਹੁਣ ਇੱਥੇ ਬੇਤਾਬ Valley 'ਚ ਬੈਠੇ ਆ। ਆਹ ਸਾਰੇ ਥੱਕ ਗਏ ਨੇ ਮੁੰਡੇ।
ਮੈਂ ਦੇਖਾਂ ਤੇਰੀ ਯੂਪੀਆਈ।
ਲੈ।
ਲੌਕ ਖੋਲ ਕੇ ਦੇ।
ਲਾਕ 1050।
ਲਓ ਜੀ, ਕਿੱਟੇ ਦਾ ਹਿਸਾਬ ਕਿਤਾਬ ਕਲੀਅਰ ਕਰਨ ਲੱਗੇ ਆ।
ਹਿਸਾਬ ਕਿਤਾਬ ਰਹਿ ਕਿਹੜਾ ਗਿਆ, ਸਾਰਾ ਪੈਸੇ ਤਾਂ ਲੈ ਗਿਆ ਸਵੇਰੇ ਸਵੇਰੇ ਉਹ।
ਕੌਣ?
ਤੇਰੇ ਪਿੱਛੇ ਬੈਠਾ ਜਿਹੜਾ।
ਗੁਰਰਾਜ ਸਿੰਘ ਜੀ। ਨਹੀਂ, ਇਹਨਾਂ ਨੂੰ ਅਸੀਂ ਕੁਝ ਨਹੀਂ ਕਹਿ ਸਕਦੇ।
ਕੈਸ਼ ਥੋੜਾ ਸੀ ਤੇਰੇ ਕੋਲ?
ਆਪੋ ਆਪਣੇ ਵਿਚਾਰ ਦਿਓ।
ਹੈਂ?
ਕੈਸ਼ ਥੋੜਾ ਸੀ ਤੇਰੇ ਕੋਲ?
ਕੈਸ਼।
ਬੜਾ ਆਨੰਦ ਆ ਰਿਹਾ।
ਪੀਣ ਜੋਗਾ ਹੀ ਆ।
ਬਹੁਤ ਆਨੰਦ ਆ ਰਿਹਾ।
ਵੀਰੇ, ਘੁੰਮਣਾ ਵੀਰਾਂ ਦਾ ਸਾਡੇ ਵਾਸਤੇ ਤੇ ਗੁਰਦੁਆਰਾ ਹੀ ਹੈ ਕੋਈ, ਚਾਹੇ ਇੱਥੇ ਚਾਹੇ ਉੱਥੇ। ਹਾਂ।
ਬਾਰਕੋਡ ਦੇ।
ਕਾਕੇ, ਆਪਣੇ ਵਿਚਾਰ ਦਿਓ।
ਗੋਪੀ, ਬਾਰਕੋਡ ਦੇ।
ਠੀਕ ਹੈ ਸਰ।
ਹਾਂਜੀ, ਆਪਣੇ ਵਿਚਾਰ।
ਹੈਂ?
ਤੁਸੀਂ ਆਪਣੇ ਦਿਓ ਨਾ।
ਦੇਖੋ ਜੀ, ਦੇਖੋ ਨਜ਼ਾਰੇ ਬੇਤਾਬ Valley ਦੇ, ਕਿੰਨੇ ਸੋਹਣੇ ਵਿਊ ਨੇ। ਇੱਥੇ ਹੋਈ ਹੈ ਬੇਤਾਬ ਫਿਲਮ ਦੀ ਸ਼ੂਟਿੰਗ, ਸੰਨੀ ਦਿਓਲ ਦੀ ਬੇਤਾਬ ਫਿਲਮ ਦੀ। ਕਿਆ ਨਜ਼ਾਰੇ ਨੇ, ਕਿੰਨੇ ਮਨਮੋਹਕ ਨਜ਼ਾਰੇ ਨੇ, ਆਨੰਦ ਆ ਗਿਆ ਇੱਥੇ ਆ ਕੇ। ਬੇਤਾਬ ਮੂਵੀ ਤੋਂ ਹੀ ਨਾਂ ਪਿਆ ਇਹਦਾ ਬੇਤਾਬ Valley। ਰੂਹ ਖੁਸ਼ ਹੋ ਜਾਂਦੀ ਇੱਥੇ ਆ ਕੇ, ਜੰਨਤ 'ਚ ਆ ਗਏ ਜਿਵੇਂ ਜੰਨਤ।
ਪਾਣੀ ਦੇਖੋ ਕਿੰਨਾ ਸਾਫ਼ ਆ, ਕ੍ਰਿਸਟਲ ਤੇ ਕਲੀਅਰ ਪਾਣੀ। ਉਹ ਦੂਰ ਤੱਕ ਐਨ ਸਾਫ਼ ਦਿਖਦਾ ਪਾਣੀ। ਪਾਣੀ ਦੇ ਵਿੱਚ ਸਾਰਾ ਕੁਝ ਸਾਫ਼ ਦਿਖਦਾ, ਪੱਥਰ ਥੱਲੇ। ਓ ਹੋ ਹੋ ਹੋ, ਪਾਣੀ ਬਹੁਤ ਜ਼ਿਆਦਾ ਠੰਡਾ, ਸੁੰਨ ਹੋ ਗਏ ਪੈਰ ਸੁੰਨ। ਨਜ਼ਾਰਾ ਆ ਗਿਆ, ਮਜ਼ਾ ਆ ਗਿਆ। ਆਹ ਟਵੈਰਾ ਵਾਲੇ ਦੇ ਰੰਗ ਤਮਾਸ਼ੇ ਦੇਖਿਓ ਜੀ। ਡੈਸ਼ ਕੈਮ 'ਚ ਰਿਕਾਰਡ ਹੋਈ ਹੈ ਇਹਦੀ ਵੀਡੀਓ,
ਆਏ ਕਰਨ ਦੇ
ਕਿਵੇਂ ਬੰਦਾ ਗੱਡੀ ਦੇ ਪਿੱਛੇ ਨਿਕਲ ਕੇ ਆਪਣਾ ਅਟੈਚੀ ਬੈਗ ਉੱਪਰ ਰੱਖਦਾ,
ਆਹ ਚੱਲਦੀ ਬੁਲਟ ਲੈਣ ਲਈ ਦੇ ਅੱਗੇ।
ਮੁੜ ਕੇ ਇਹਨੇ ਬਾਰੀ ਬੰਦ ਕਰਕੇ ਤੇ ਬਾਹਰ ਹੀ ਖੜ੍ਹ ਜਾਣਾ। ਅੱਗੇ ਇਹਨੇ ਸਟਾਪ ਆ ਤੇ ਉਤਰ ਜਾਣਾ।
ਉਹ ਬਾਰੀ ਫੜੀ ਖੜੀ ਹੈ।
ਲੂਲੇ ਨੂੰ ਫੜਿਆ ਹੋਣਾ।
ਆ ਜਾਂਦਾ ਫਿਰ ਮੇਰਾ ਸਰਦਾਰ।
ਹਾਂ,
ਫੜ ਗਿਆ ਕਿ ਨਹੀਂ?
ਬਾਹਰ ਹੀ ਖਿਲਾਰ ਦੋ ਉਹਨਾਂ ਨੂੰ।
ਬਾਹਰ ਹੀ ਖੜ ਗਿਆ ਸਾਰਾ।
ਉਹ ਜਾਣਕਾਰੀ ਥੋੜਾ।
ਉਤਰਨਾ ਹੁਣ ਇੱਥੇ।
ਹਾਂਜੀ, Pehalgam ਤੋਂ ਨਿਕਲ ਗਏ ਅਸੀਂ ਹੁਣ ਸ਼੍ਰੀਨਗਰ ਨੂੰ। ਸ਼੍ਰੀਨਗਰ ਰਾਤ ਰਵਾਂਗੇ ਜਾ ਕੇ। ਅਤੇ ਹੁਣ ਇੱਥੇ ਹੀ ਕਰਦੇ ਹਾਂ ਅੱਜ ਦੇ ਵਲੋਗ ਦੀ ਸਮਾਪਤੀ, ਕਿਉਂਕਿ ਵਲੋਗ ਬਹੁਤ ਲੰਬਾ ਹੋ ਗਿਆ ਪਹਿਲਾਂ ਹੀ। ਅਤੇ ਜੇ ਇੱਦੋਂ ਅਗਲਾ ਵੀ ਜੋੜਾਂਗੇ ਨਾਲ ਸ਼੍ਰੀਨਗਰ ਵਾਲਾ ਪਹੁੰਚਣ ਵਾਲਾ, ਤਾਂ ਹੋਰ ਲੰਬਾ ਹੋ ਜਾਏਗਾ। ਉਹਦੇ ਲਈ ਇੰਤਜ਼ਾਰ ਕਰੋ ਅਗਲੇ ਵਲੋਗ 'ਚ। ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਸ਼ੇਅਰ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਕਮੈਂਟ ਕਰੋ। ਸੀਰੀਜ਼ ਕਿੱਦਾਂ ਲੱਗ ਰਹੀ ਆ ਉਹ ਵੀ ਦੱਸੋ। ਅੱਗੇ ਇਹ ਤੋਂ ਬਾਅਦ Kashmir ਵਾਲੇ ਤੋਂ ਬਾਅਦ ਫਿਰ ਤੁਹਾਨੂੰ ਸ਼੍ਰੀਨਗਰ ਤੋਂ ਬਾਅਦ ਫਿਰ ਤੁਹਾਨੂੰ ਲਦਾਖ ਦਾ ਵੀ ਟ੍ਰਿਪ ਦਿਖਾਵਾਂਗੇ। ਇਸ ਤੋਂ ਬਾਅਦ ਲਦਾਖ ਵੱਲ ਜਾਵਾਂਗੇ, ਉੱਧਰ ਦੇ ਵੀ ਨਜ਼ਾਰੇ ਦਿਖਾਵਾਂਗੇ। ਇਹ Kashmir ਦੇ ਦੇਖ ਲਓ ਹਰਿਆਲੀ, ਫਿਰ ਉੱਥੋਂ ਦੇ ਸੁੱਕੇ ਪਹਾੜ ਵੀ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਅਗਲੇ ਵਲੋਗ ਤੱਕ। Good night, bye bye, take care. ਮਿਲਦੇ ਹਾਂ ਕੱਲ੍ਹ ਨੂੰ ਅਗਲੇ ਬਿਊਟੀਫੁਲ ਜਿਹੇ ਵਲੋਗ 'ਚ। ਬਾਏ।